ਜੇ ਜੇ ਮਤਲਬ ਕਿ ਅਸੀਂ ਧਰਨਾ ਲਾਉਣੇ ਆ, ਅਸੀਂ ਤਾਂ ਬਣਦੇ ਆ ਵੀ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਲੋਕ। ਜੇ ਤੁਸੀਂ ਤਾਂ ਧਰਨਾ ਲਾਉਣੇ ਤਾਂ ਤੁਸੀਂ ਬਣ ਗਏ ਦੇਸ਼ ਭਗਤ ਜੀ।
ਤੁਸੀਂ ਮੈਂ ਇਹਦਾ ਨਾਂ ਦੇਸ਼ ਭਗਤਾਂ ਵਾਲੀ ਗੱਲ ਮੈਂ ਕਰਦਾ ਵੀ ਕੋਈ ਪਾਰਟੀ ਹੁੰਦੀ ਹੈ ਜੇ ਉਹਦਾ, ਮੈਂ ਵੀ ਕਿਸੇ ਪਾਰਟੀ ਦਾ ਮੈਂਬਰ, ਤੁਸੀਂ ਕੋਈ ਕਿਸਾਨ ਉਹ ਆਪਦੇ ਲੀਡਰ ਦੀ ਕਰਦਾ, ਹਰ ਇੱਕ ਕਰਦਾ, ਇਹਦੇ ਚ ਕੋਈ ਨਹੀਂ।
ਠੀਕ ਹੈ ਜੀ। ਪਰ ਇਹ ਬਿਆਨ ਤਾਂ ਉਹਨਾਂ ਨੇ ਗਲਤ ਬੋਲਿਆ ਨਾ ਜੀ, ਕਹਿੰਦੇ ਵੀ ਬੇੜਾ ਗਰਕ ਕਰਤਾ ਪੰਜਾਬ ਦਾ।
ਮੈਂ ਇਸ ਨੂੰ ਮਾੜਾ ਸਮਝਦਾ, ਮੈਂ ਕੋਈ ਚੰਗਾ ਨਹੀਂ ਸਮਝਦਾ, ਪਰ ਮੇਰੇ ਮੂੰਹ ਚੋਂ ਜਾਏ ਜਿਹੀ ਗੱਲ ਕਦੇ ਹੋਈ।
ਪਰ ਤੁਸੀਂ ਤੁਸੀਂ ਆਪਣੇ ਮ- ਪਾਰਟੀ ਦੇ ਕੈਂਡੀਡੇਟ ਹੋਣ ਤੱਕ ਉਹਨਾਂ ਤੇ ਕਾਰਵਾਈ ਤਾਂ ਕਰ ਹੀ ਸਕਦੇ ਹੋ ਨਾ ਜੀ।
ਬਾਈ ਜੀ, ਮੇਰੀ ਗੱਲ ਸੁਣੋ, ਕੀ ਕੁਝ ਬੋਲਦੇ ਨੇ ਮੈਨੂੰ ਨਾ ਮਤਲਬ ਅ, ਵਿੱਚ ਟੇਪਾਂ ਪਾ ਕੇ, ਹਾਲਾਂਕਿ ਮੇਰੇ ਜਿੰਨਾ ਮੈਂ ਆਪਦੇ ਆਪ ਨੂੰ ਸ਼ਰੀਫ ਆਖਾਂ ਮਾੜੀ ਗੱਲ ਆ, ਸਾਰੇ ਲੋਕ ਜਾਣਦੇ ਆ ਕਿਸੇ ਗੱਲ 'ਚ।
ਇਹ ਜੀ
ਇਹਨੂੰ ਅਸੀਂ ਡੰਡੇ ਮਾਰਾਂਗੇ ਇਹਨੂੰ, ਯਾਰ ਗੱਲ ਹੈ ਵੀ ਮੈਂ ਮੈਂ ਤਾਂ-
ਇਹ ਵੀ ਚਲੋ ਇਹ ਵੀ ਨਿਕਲ ਗਏ। ਇੱਕ ਮਿੰਟ, ਇਹ ਵੀ ਛੱਡੋ ਜੀ ਆਪਣੇ।
ਨਹੀਂ ਯਾਰ, ਮੈਂ ਵੀ ਵੇਖੋ, ਮੈਂ ਵੀ ਕਿਸੇ ਦਾ ਜੰਮਿਆ ਆ, ਮੇਰੀ ਮੇਰੇ ਬਾਈ ਜੀ, ਮੈਂ ਨਹੀਂ ਇੰਨੀਆਂ ਰੀਲਾਂ ਪਾ ਪਾ ਕਹਿੰਦਾ ਵੀ ਅਸੀਂ ਤਾਂ ਇਹ ਕਰ, ਮੈਂ ਯਾਰ ਜਿਹੜਾ ਟੱਕਰੂਗਾ ਵੇਖੀ ਜਾਊਗੀ।
ਰਿਸਪੈਕਟ ਤਾਂ ਦੇਣੀ ਚਾਹੀਦੀ ਹੈ।
ਮੈਂ ਕਿਹਾ ਫਿਰ
ਅਕਸਰ ਆਪਣੇ ਵਿਧਾਇਕ ਨੇ ਜੀ।
ਤੇ ਖੜੇ ਆ, ਜਿੱਤੋ, ਅਸੀਂ ਨਹੀਂ ਕਹਿੰਦੇ ਨਹੀਂ ਨਹੀਂ।
ਆਪਣੇ ਵਿਧਾਇਕ ਨੇ ਬੋਲਿਆ ਜੀ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਵਾਂਗੇ। ਮੁੱਖ ਮੰਤਰੀ ਸਾਹਿਬ ਨੇ ਇਹਦਾ ਸਮਰਥਨ ਦਿੱਤਾ। ਮੁੱਖ ਮੰਤਰੀ ਸਾਹਿਬ ਨੇ ਸਮਰਥਨ ਦਿੱਤਾ ਨਾ ਜੀ ਦਾ।
ਬਾਈ ਜੀ, ਮੇਰੀ ਗੱਲ ਸੁਣੋ, ਇਹ ਦੇਖੋ, ਬੋਲਣ ਵਾਲੇ ਨੇ ਬੋਲਤਾ।
ਫਿਰ ਮੁੱਖ ਮੰਤਰੀ ਸਾਹਿਬ ਸਮਰਥਨ ਦੇ ਰਹੇ ਆ ਜੀ।
ਇਹ- ਇਹ- ਇਹ ਹੈ, ਮੇਰੀ ਗੱਲ ਸੁਣੋ, ਐਵੇਂ ਨਾ ਕਰ, ਇਹ ਹੈ ਸੈਂਟਰ ਗਵਰਨਮੈਂਟ ਦਾ, ਉਥੋਂ ਦਾ ਉਹਨੇ ਐਮਐਸਪੀ ਦੇਣੀ ਆ, ਪੰਜਾਬ ਸਰਕਾਰ ਨੇ ਨਹੀਂ ਦੇਣੀ।
ਤੇ ਫਿਰ ਉਦੋਂ ਬੋਲਦੇ ਕਿਉਂ ਜਾਂਦੇ?
ਬੋਲਦੇ ਐਮਐਲਏ ਆਪਣੇ ਮੁੱਖ
ਉਹ ਯਾਰ, ਪਤਾ ਨਹੀਂ ਹੁਣ ਮੈਨੂੰ ਕੀ ਬੋਲੀ ਜਾਓਗੇ, ਮੈਂ ਕੀ ਕਰ ਸਕਦਾ।
ਹਮਾਇਤ ਦਿੰਦੇ ਆ ਵੀ ਇਹਨਾਂ ਦੇ ਜੀ।
ਝੜ ਸਕਦੇ। ਫਿਰ ਐਂ ਦੱਸੋ ਵੀ ਸ਼ੁਭਕਰਨ ਦੇ ਪਰਿਵਾਰ ਨੂੰ ਚੈੱਕ ਕਿਉਂ ਨਹੀਂ ਆਇਆ?
ਬਾਈ ਜੀ ਆ ਜੂ।
ਇੱਕ ਤਾਂ ਬਾਈ ਜੀ ਮੈਂ ਗੱਲ ਸਾਂ, ਮੈਂ ਪਲੀਜ਼ ਇੱਕ ਮਿੰਟ, ਥੋੜਾ ਜਿਹਾ ਇਹਨਾਂ ਨੂੰ ਵੀ ਲੱਖ ਬੰਦੇ ਨੇ ਚੁਣਿਆ, ਥੋੜਾ ਜਿਹਾ ਆਪਾਂ
ਉਹ ਆ ਜਾਊਗਾ। ਕੋਈ ਬਾਈ ਜੀ, ਦੋਨੇ ਚੀਜ਼ਾਂ ਹੋ ਜਾਣਗੀਆਂ।
ਹੁਣ ਇੱਕ ਮਿੰਟ, ਤੁਸੀਂ ਕਿਹਾ ਸੀ, ਤੁਸੀਂ ਆਪਣੀ ਸਰਕਾਰ 'ਚ ਕਿਹਾ ਸੀ ਬਿਜਲੀ ਐਕਟ ਬਿਜਲੀ ਐਕਟ ਵੀਹ ਸੌ ਵੀਹ ਕਹਿੰਦੇ ਸੀ ਲਾਗੂ ਨਹੀਂ ਕਰਦੇ ਸੀ, ਪਰ ਹੁਣ ਦੀ ਘੜੀ ਕੀ ਆ, ਕੋਈ ਵੀ ਨਵਾਂ ਮੀਟਰ ਲਗਵਾਉਂਦਾ ਘਰੇ, ਉਹਦੇ ਚਿੱਪ ਵਾਲਾ ਠੋਕਿਆ ਜਾ ਰਿਹਾ।
ਇਹ ਦੋਨੇ ਚੀਜ਼ਾਂ। ਮੈਂ ਆਪ ਜਾ ਕੇ- ਤੁਸੀਂ ਚੁੱਪ ਕਰ ਦੇ, ਮੈਂ ਵੀ ਜਾ ਕੇ ਆਇਆ ਬੈਠ ਬਾਈ ਜੀ, ਚਿੱਪ ਵਾਲਾ ਚਿੱਪ ਉਹਦੇ ਵਿੱਚ ਨਹੀਂ ਗਈ।
ਕਿਸੇ ਦੇ
ਨਹੀਂ, ਵਿੱਚ ਤਾਂ ਪਾਉਂਗੇ।
ਇੱਕ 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 ਮਿੰਟ ਦੇਖੋ,
ਤਾਂ ਮਗਰੋਂ
ਇੱਕ ਇੱਕ ਮਿੰਟ, ਤੁਸੀਂ ਪੱਚੀ ਸੈਲੋ ਖੋਲਤੇ ਸਾਰੇ ਸਰਕਾਰ ਨੂੰ ਜਮਾ ਗਿਰੀ ਗੱਲ ਕਰੀ ਆਏ ਓਏ ਆ ਬਰਨਾਲਾ ਏਰੀਆ ਸਾਰੀ ਆ ਗਿਆ, ਸਾਨੂੰ ਆ ਹੀ ਗਿਆ।
ਬਾਈ ਜੀ, ਕੋਈ ਸੈਲੋ ਨਹੀਂ ਖੋਲੇ। ਬਾਈ ਜੀ, ਸੈਲੋ
ਉਹ ਗੱਲ ਸੁਣੋ, ਪੈਰ ਤਰਾ ਕਰਤੇ ਉਹ ਕੇਰਾ ਮਾਰਕੀਟ ਕਮੇਟੀ
ਤੁਸੀਂ ਤੁਸੀਂ ਪੈਟਰੋਲ ਪੰਪ ਨੂੰ ਆਖੋਗੇ, ਇਹ ਤਾਂ ਚੀਜ਼ਾਂ ਜਿਹੜੀਆਂ ਬਣਨੀਆਂ, ਜਿਹੜੀਆਂ ਜਮ੍ਹਾਂ ਹੋਣੀਆਂ, ਜੇ ਥੋੜੀ ਚੀਜ਼ ਨੂੰ ਕੋਈ ਹੱਥ ਲਾਉਂਦਾ ਗੱਲ ਹੈ, ਜੇ ਤੁਹਾਨੂੰ ਬਿਜਲੀ ਦਾ ਬਿੱਲ ਲੈਂਦਾ ਫੇਰ ਗੱਲ ਹੈ। ਹੁਣ ਛੇ ਸੌ
ਬਿਜਲੀ ਦਾ ਬਿੱਲ ਨਹੀਂ, ਇੱਕ ਦਿਨ ਹੁਣ ਚ ਪਹਿਣੀ ਫਿਰ ਪਾ ਦੋਗੇ, ਫਿਰ ਡੰਡੇ ਨਾਲ ਪਊਗੀ। ਉਹ ਤਾਂ ਚੀਜ਼ਾਂ ਕਿਹੜੀਆਂ ਹੋ ਗਈਆਂ ਕਰੋਗੇ। ਸੈਲੋ ਖੋਲਤੇ ਅੱਜ ਅੱਜ ਮੰਡੀ ਦੀ ਫੀਸ ਭਰਦੇ ਆ, ਕੱਲ ਨੂੰ ਹਟ ਜਾਣਗੇ, ਸਾਰਾ ਵਪਾਰੀਆਂ ਦੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਚ ਜਾਊ।
ਬਾਈ ਜੀ, ਉਹ ਬਾਈ ਜੀ- ਉਹ ਯਾਰ ਪਤਾ ਨਹੀਂ ਕਿੱਥੇ ਕੀ ਜਾਊ, ਨਾ ਤਾਂ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ, ਖਬਰਾਂ ਕੀ ਚੱਲੀ ਜਾਂਦਾ।
ਤੁਸੀਂ ਰਹਿਣ ਦਿਓ। ਨਹੀਂ, ਮੈਂ ਸਰਕਾਰ ਵੇਲੇ ਕਿਉਂ ਕਹਿੰਦਾ ਵੀ ਅਸੀਂ ਅਡਾਨੀ
ਜਿਹੜੀ ਜਿਹੜੇ ਐਫਸੀਆਈ ਦੇ ਗੋਡਾਊਨ ਆ ਨਾ ਜੀ, ਉਹ ਕੇਂਦਰ ਸਰਕਾਰ ਨੇ ਬਣਾਉਣੇ ਹੁੰਦੇ ਆ। ਐਫਸੀਆਈ ਦੇ ਗੋਡਾਊਨਾਂ ਦੀ ਗੱਲ ਕਰਦੇ ਆ।
ਮਨਜ਼ੂਰੀਆਂ ਤੁਸੀਂ ਦਿੱਤੀਆਂ ਨਾ ਪੰਜਾਬ 'ਚ।
ਮੇਰੀ ਗੱਲ ਤਾਂ ਸੁਣ ਲਓ।
ਸੱਤਾ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਆਪਾਂ ਨੂੰ ਰਾਜਨੀਤਿਕ ਲੋੜ, ਇੱਕ ਮਿੰਟ ਜੀ, ਅਭੀ ਰਾਜਨੀਤਿਕ ਲੀਡਰ ਜਦੋਂ ਵੀ ਆਉਂਦੇ ਆ, ਉਹਨਾਂ ਨੂੰ ਸਵਾਲ ਕਰਨੇ ਚਾਹੀਦੇ।
ਬਾਈ ਜੀ, ਮੈਂ- ਕਰੋ ਬਾਈ ਜੀ,
ਨਹੀਂ, ਨਹੀਂ, ਇੱਕ ਮਿੰਟ, ਤੁਹਾਨੂੰ ਤੁਸੀਂ ਕਰੀ ਜਾਂਦੇ ਹੋ। ਅਸੀਂ ਸਵਾਲ ਕਰਨ ਗਏ ਸੀ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਹੈ, ਵੀ ਉਹਦੇ ਚੈੱਕ ਬਾਰੇ, ਇਹਦੀ ਨੌਕਰੀ ਬਾਰੇ, ਪਰ ਉਹਦੇ 'ਚ ਕੀ ਹੋ ਗਿਆ, ਸਾਡੀਆਂ ਮਾਵਾਂ ਨੂੰ ਭੈਣਾਂ ਨੂੰ ਚੱਕ ਕੇ ਥਾਣੇ ਚਲੇ ਗਏ। ਉਹਦੇ 'ਚ ਸਾਡਾ ਕੀ ਕਸੂਰ ਸੀ ਉੱਥੇ?
ਕੰਮ ਨੂੰ ਜੋ ਮੈਨੂੰ ਬਾਈ ਨੇ ਕਹਿਣਾ, ਮੈਂ ਸੁਣੀ ਜਾਂਦਾ।
ਨਹੀਂ ਕਹਿਣਾ ਨਹੀਂ, ਫਿਰ ਉਹੀ ਹੈ ਨਾ ਜੀ,
ਤੇ ਫਿਰ ਕਰੋਗੇ ਕੀ? ਚੈੱਕ ਦਾ ਕੀ ਕਰੋਗੇ ਤੇ ਨੌਕਰੀ ਦਾ ਕੀ ਕਰੋਗੇ?
ਦੇਵਾਂਗੇ, ਦੇਵਾਂਗੇ ਚਾਰ
ਨਹੀਂ ਦੇਵਾਂਗੇ ਕਦੋਂ? ਵੋਟਾਂ ਤੋਂ ਮਗਰੋਂ ਮਗਰੋਂ ਠੀਕ ਹੈ, ਫਿਰ ਅਸੀਂ ਖਾਣੋ ਠੀਕ ਹੈ।
ਪਹਿਲਾਂ ਹੁਣ ਬਾਈ ਜੀ,
ਨਹੀਂ ਨਹੀਂ
ਕੋਡ ਆਫ
ਬਾਈ ਜੀ ਮੇਰੀ ਤਾਂ ਗੱਲ ਤਾਂ ਸੁਣੋ ਬਾਈ ਜੀ, ਮੈਂ ਨਹੀਂ ਭੱਜਣ ਵਾਲਿਆ ਜੋ ਭਈਆ ਭਈਆ
ਉਹ ਮਗਰੋਂ ਕਿਉਂ? ਵੋਟਾਂ ਤੋਂ ਬਾਅਦ ਭੱਜਣਗੇ। ਹਾਂ ਹਾਂ, ਨਹੀਂ ਨਹੀਂ, ਉਹ ਤੋਂ ਪਹਿਲਾਂ ਦੇਣੇ ਸੀ।
ਨਹੀਂ ਬਾਕੀ
ਸਾਡਾ ਬਲੌਕ ਕਰਦਾ ਹੈ ਰਾਮਪੁਰਾ ਬੱਲੋ ਨੂੰ, ਅਸੀਂ ਨਹੀਂ ਬੋਲਣ ਦੇਵਾਂਗੇ ਯਾਰ। ਕਦੋਂ ਸਭ ਕਰਨ ਦਾ ਮੁੰਡਾ ਅਮਰ ਵਾਲਿਆ ਯਾਰ, ਗੱਲ ਸਿੱਧੀ ਹੈ। ਇਹ ਕੀ ਗੱਲ ਯਾਰ? ਨਹੀਂ ਯਾਰ, ਨਹੀਂ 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 ਡਿਪਟੀ ਸਾਹਿਬ, ਜਮੀ ਨਹੀਂ।
ਆਪਾਂ ਹਾਂ ਥੋੜਾ ਜਿਹਾ ਥੋੜਾ
ਸਾਡੇ ਯਾਰ, ਸਾਡੇ ਤੇ ਗੱਲ ਸੁਣੋ, ਇੱਕ ਰਣਜੀਤ ਸਿੰਘ ਥਾਣੇਦਾਰ ਕਹਿੰਦਾ ਵੀ ਯਾਰ ਉਹ ਕਰ ਦਿਓ, ਉਦੋਂ ਨਹੀਂ ਯਾਰ ਪੁਲਿਸ ਨੇ ਕੁਛ ਸੁਣੀ ਯਾਰ।
ਮੇਰੀ ਤਾਂ ਮੈਂ ਮੈਂ ਤੁਹਾਡੀ ਗੱਲ ਤੁਸੀਂ ਨਾ ਪਹਿਲਾਂ ਗੱਲਬਾਤ ਇੱਕ ਮਿੰਟ, ਕੀ ਆ ਤੁਸੀਂ ਕੌਣ ਬੰਦਾ ਕੰਟਰੋਲ ਕਰਦਾ ਵੀ ਮੈਂ ਤੁਹਾਡੀ ਗੱਲਬਾਤ ਸੁਣੋ, ਮੈਂ ਤੁਹਾਡੀ ਗੱਲ ਗੱਲ
ਸਾਰਾ ਕੁਛ ਕੱਲ ਵੀਡੀਓ ਕਰਕੇ ਆਇਆ, ਸਾਹਿਬ ਨੂੰ ਦੱਸ ਕੇ ਆਇਆ। ਕੱਲ ਦਾ ਫੇਰ ਵੀਰਗੋ ਨੇ ਵੀਰੂ ਨੇ ਪਾਈ ਆ, ਉਹ ਉਹ ਨਹੀਂ ਸੁਣੀ ਯਾਰ। ਹਾਂ ਨਹੀਂ ਯਾਰ, ਕੱਲ ਨੂੰ ਮਰਵਾ ਕੇ ਧਰ ਦੋਗੇ ਯਾਰ, ਰਹਿਣ ਦਿਓ, ਨਹੀਂ ਬੋਲਣ ਦੇਵਾਂਗੇ ਯਾਰ। ਹਾਂ, ਸਾਡੇ ਤੇ ਕਿਉਂ ਪੈਂਦੀਆਂ ਯਾਰ?
ਸਾਡੇ ਦੀ ਕਿਉਂ ਪੈਂਦੀ ਆ ਜੀ?
ਇਹ ਗੱਲ ਹੈ, ਕੋਈ ਜਵਾਬ ਨਹੀਂ ਯਾਰ।
ਜੇ ਕੋਈ ਮਰ ਗਿਆ ਕੀ ਬਣੂ?
ਕਿਉਂ ਸ਼ੁਭਕਰਨ ਦੇ ਪਰਿਵਾਰ ਨੂੰ ਕਿਉਂ ਨਹੀਂ ਨੌਕਰੀ ਮਿਲੀ?
ਬਾਈ ਜੀ ਮਿਲੀ ਹੈ, ਦੇਵਾਂਗੇ।
ਕਿਉਂ ਨਹੀਂ ਚੱਕ ਦਿੱਤਾ? ਨਹੀਂ ਦਿੰਦੇ ਯਾਰ।
ਉਹ ਤਾਂ ਜੇ ਉਹ ਤਾਂ ਐ ਵੀ ਹੋਵੇ ਨਾ, ਤੁਸੀਂ ਕਹਿੰਦੇ ਹੋ ਵੀ ਦਵਾਂਗੇ ਜੀ, ਪਰ ਉਹਨਾਂ ਦਾ ਚੈੱਕ ਵੀ ਚੈੱਕ ਵੀ
ਹਾਂ, ਬੱਲੋ ਪਿੰਡ ਰਾਮਪੁਰਾ ਬਲਾਕ ਨੂੰ
ਹੋ ਗਿਆ, ਚੈੱਕ ਵੀ ਬਣਿਆ।
ਕੋਡ ਆਫ ਕੰਡਕਟ ਤੋਂ ਪਹਿਲਾਂ ਦਾ ਬਣਿਆ ਹੋਇਆ।
ਨਹੀਂ ਨਹੀਂ, ਲਿਆ ਕੇ ਦਿਓ, ਲੈ ਕੇ ਆਉਂਦੇ, ਲੈ ਕੇ ਲਿਆਓ, ਤੜਕੇ ਬੋਲਣ ਲੱਗ ਜਾਓ, ਲਿਆਓ।
ਜਾਂ ਤਾਂ ਫਿਰ ਇਹ ਹੁੰਦੀ ਆ ਵੀ ਮੈਂ ਮੈਂ ਖੱਟਣ ਦੇ ਮਾਰੇ ਅਸੀਂ ਆਪ ਦੇ ਕੇ ਆਉਣੇ ਆ, ਉਹ ਕਿਸੇ ਕਿਸੇ ਅਫਸਰ ਨੂੰ
ਬਾਈ ਜੀ ਮੇਰੀ ਗੱਲ ਸੁਣੋ,
ਹਾਂ,
ਭੇਜ ਦਿਓ ਤਾਂ।
ਦੇਖੋ ਜਦੋਂ ਤੁਸੀਂ ਮੈਨੂੰ
ਤੜਕੇ ਬੋਲ ਲਿਓ, ਲਿਆਓ।
ਕੋਡ ਆਫ ਕੰਡਕਟ 'ਚ ਨਹੀਂ ਦੇ ਸਕਦੇ ਜੀ
ਆਖਿਆ ਸਵਾਲ,
ਹਾਂ, ਸਾਡੇ ਤਿੰਨ ਸੌ ਸੱਤ ਦੇ ਪਰਚੇ ਯਾਰ, ਨਸ਼ੇ ਦੇ
ਆਪਾਂ, ਕੋਡ ਆਫ ਕੰਡਕਟ 'ਚ ਨਹੀਂ
ਇੱਕ ਮਿੰਟ ਯਾਰ,
ਖਿਲਾਫ ਲੜਦੇ ਆ, ਅਸੀਂ ਨਹੀਂ ਆਉਣ ਦਿੰਦੇ ਯਾਰ।
ਕੋਡ ਆਫ ਕੰਡਕਟ 'ਚ ਨਹੀਂ ਦੇ ਸਕਦੇ।
ਤੁਸੀਂ ਇੱਕ ਮਿੰਟ ਐਡੀ ਮੇਰੀ ਗੱਲ, ਤੁਸੀਂ ਮੈਨੂੰ ਆਖਿਆ ਵੀ ਬਈ ਮੇਰੀ ਗੱਲ ਸੁਣ, ਮੈਂ ਤੁਹਾਡੇ ਕੋਲੇ ਆ ਗਿਆ, ਫਿਰ ਉਸ ਤੋਂ ਬਾਅਦ ਵੀ ਤੁਸੀਂ ਜਿੱਦ ਕਰੀ ਜਾਂਦੇ ਯਾਰ।
ਆ ਨਹੀਂ ਤੁਸੀਂ ਨਹੀਂ ਨਹੀਂ ਤੁਸੀਂ ਤੁਸੀਂ ਆ ਗਏ ਜੀ, ਪਰ
ਇਹ
ਨਹੀਂ ਜੇ ਤਾਂ ਫਿਰ ਤੂੰ ਤਾਂ ਫਿਰ ਮਿੱਠੀਆਂ ਗੋਲੀਆਂ ਹੁਣ ਦੇਈ ਜਾਂਦੇ ਯਾਰ, ਕਮਾਲ ਹੋ ਗਈ।
ਪਰ ਨਹੀਂ ਨਹੀਂ ਤੁਸੀਂ ਆ ਗਏ ਜੀ,
ਯਾਰ ਮੈਂ ਮੈਂ
ਹਾਂ ਨਹੀਂ ਯਾਰ,
ਕਿਸੇ
ਮੈਂ ਤਾਂ ਵੋਟਾਂ ਮੰਗਦਾ
ਪਹਿਲਾਂ
ਸਾਡੇ ਕਿਸੇ ਵੀ ਸਵਾਲ ਦਾ
ਹਾਂ
ਜਿਹਨੂੰ ਮੈਂ ਨਾ ਚੰਗਾ,
ਜਵਾਬ
ਵੋਟਾਂ ਮੰਗਣ ਯਾਰ, ਤੂੰ ਰਹਿਣ ਦੇ
ਜਿਹੜਾ ਨਾ
ਸਹੀ ਮਿਲਿਆ ਜਾਂ ਨਹੀਂ?
ਵੋਟਾਂ ਮੰਗਣ ਨੂੰ ਫਿਰ ਯਾਰ,
ਨਹੀਂ ਨਹੀਂ
ਜਿਹਨੂੰ ਜਿਹਨੂੰ ਨਾ ਜਿਹਨੂੰ
ਫਿਰ ਹੱਥੋਂ ਨਹੀਂ ਯਾਰ,
ਤੁਸੀਂ ਇਹ ਆਏ ਆ,
ਨਾ ਚੰਗਾ ਲੱਗਦਾ
ਸਾਥੋਂ ਅਸੀਂ ਜਵਾਕ ਮਰਵਾਇਆ ਯਾਰ।
ਪਰ ਪਰ ਜੇ
ਤੁਸੀਂ ਵੀ ਨਾ ਪਲੀਜ਼ ਥੋੜਾ
ਓਏ ਨਹੀਂ,
ਪਰ ਐਂ ਤਾਂ ਨਹੀਂ ਤੁਸੀਂ
ਥੋੜਾ
ਚੋਣ ਜਾਬਤਾ ਲੱਗਿਆ ਲੱਗਿਆ
ਸਵਾਲ ਤਾਂ
ਰਿਸਪੈਕਟ ਦਿਆ ਕਰੋ ਯਾਰ, ਥੋੜੀ
ਰਹਿਣ ਦਿਓ। ਚਲੋ ਯਾਰ,
ਸਵਾਲ ਤਾਂ ਦੇ ਨਹੀਂ ਸਕੇ।
ਰਿਸਪੈਕਟ ਇੰਨਾ ਨਾ ਕਰਿਆ ਕਰੋ।
ਬੋਲੋ ਯਾਰ, ਮੁਰਦਾਬਾਦ ਕਰਦੇ ਯਾਰ। ਕਮਾਲ ਹੋ ਗਈ ਯਾਰ, ਕਹਿੰਦੇ ਯਾਰ ਕੁਝ ਵੀ ਨਹੀਂ। ਅਏ ਕੀ ਕਰੇ ਯਾਰ ਤੇਰੇ ਐਮਐਲਏ ਨੇ ਆ ਕੇ ਯਾਰ ਪਿੰਡਾਂ 'ਚ ਚਿੱਟੇ ਤੇ ਯਾਰ, ਚਿੱਟਾ ਲੋਟਾਂ ਨੇ ਘਰ ਪੱਟਦੇ ਯਾਰ, ਤੇ ਦਿਲ ਤੇ ਧਰਤੀ ਦੇਖਾ ਜਿਹਦੇ ਪੁੱਤ ਮਰ ਗਏ ਯਾਰ, ਕਮਾਲ ਹੋ ਗਈ ਯਾਰ।
ਇਹ ਇਹ ਯਾਰ ਗੱਲ ਯਾਰ ਗੱਲ ਮੈਂ ਵੀ ਜਾਣਦਾ, ਮੇਰੀ ਗੱਲ ਯਾਰ, ਮੈਨੂੰ
ਹਾਂ ਤੁਸੀਂ ਮੌਜ ਨਾਲ ਬੋਲੋ ਬੋਲੋ ਬੋਲੋ, ਇੱਕ ਮਿੰਟ ਬੋਲੋ।
ਮੈਂ
ਮੈਂ ਤੁਹਾਨੂੰ ਵੀ ਤਾਂ ਕੋਈ ਨਹੀਂ ਕੁਛ
ਮੁਰਦਾ ਯਾਰ, ਫਿਰ ਪਹਿਲਾਂ ਹੀ ਮੁਰਦਾਬਾਦ ਭਰਾਵਾ ਕਰੀ ਜਾ, ਫਿਰ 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 ਮੈਂ ਕਿਉਂ
ਓ ਨਹੀਂ ਨਹੀਂ, ਚਲੋ
ਤੁਸੀਂ ਸਾਡੇ ਸਵਾਲਾਂ ਦਾ ਇੱਕ ਜਵਾਬ ਦਿੱਤਾ ਵੀ ਨਹੀਂ, ਦੇਣ ਪਈ ਨਹੀਂ, ਦਿੱਤਾ ਹੀ ਨਹੀਂ ਗਿਆ ਜੀ।
ਤੇਰੀ ਕੀ ਰੱਖੇ ਯਾਰ, ਤੂੰ ਸਾਡਾ ਕਰੀ ਕੱਖ ਨਹੀਂ ਯਾਰ। ਆਹ ਕੱਲ ਵਾਲੀ ਬੀਬੂ ਵਾਲੀ ਪਾਈ ਆ ਯਾਰ, ਕਮਾਲ ਆ ਯਾਰ।
ਮੁਰਦਾਬਾਦ ਕਰੀ ਜਾਂਦੇ, ਫਿਰ ਪਹਿਲਾਂ ਕਹਿ ਦੋ ਯਾਰ ਮੁਰਦਾਬਾਦ
ਨਹੀਂ ਯਾਰ,
ਨਸ਼ਾ ਨਸ਼ਾ ਸੈਂਟਰ ਨੇ ਬੰਦ ਕਰਨਾ ਜੀ।
ਹਾਂ ਤੂੰ ਬੰਦਾ ਚੰਗਾ, ਤੈਨੂੰ ਵੀ ਸ਼ਰਮ ਆਉਣੀ ਚਾਹੀਦੀ ਯਾਰ ਪਾਰਟੀ ਚ। ਓਏ ਨਹੀਂ ਯਾਰ, ਪਾਰਟੀ ਸ਼ਰਮ ਆਉਣੀ ਚਾਹੀਦੀ।
ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਭਰਾਵੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀ ਗੱਲਬਾਤ ਸੀ, ਇਹ ਆਪਾਂ ਨੂੰ ਕਹਿੰਦੇ ਸੀਗੇ ਵੀ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ, ਪਰ ਇੱਕ ਵੀ ਸਵਾਲ ਦਾ ਜਵਾਬ ਇਹਨਾਂ ਮੰਤਰੀਆਂ ਦੇ ਕੋਲ ਨਹੀਂ। ਇਹ ਕਹਿੰਦੇ ਐਮਐਸਪੀ ਦੇਣੀ ਸੈਂਟਰ ਦਾ ਕੰਮ ਹੈ, ਪਰ ਅਸੀਂ ਇੱਥੇ ਕਹਿਣੇ ਪੁੱਛਣਾ ਚਾਹੁੰਦੇ ਆ ਕਿ ਨਸ਼ਾ ਬੰਦ ਕਰਨਾ ਸੈਂਟਰ ਦਾ ਕੰਮ ਤਾਂ ਨਹੀਂ? ਤੇ ਤੁਹਾਡੇ ਜਿਹੜੇ ਐਮਐਲਏ ਬਿਆਨ ਦਿੰਦੇ ਨੇ ਕਿ ਜਿਹੜੇ ਕਹਿੰਦੇ ਨੇ ਕਿ ਵੀ ਕਿਸਾਨ ਬੇੜਾ ਗਰਕ ਕਰਤਾ, ਪਰ ਇਹ ਵੀ ਇਹ ਬਹੁਤ ਵੱਧ ਕਰਤਾ ਇਹਨਾਂ ਨੇ ਗਰਕ ਕਰਤਾ। ਉਹ ਸਰਕਾਰ ਮੁਰਦਾਬਾਦ, ਉਹ ਸਰਕਾਰ ਮੁਰਦਾਬਾਦ।